ਲੁਧਿਆਣਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਤੋਂ ਮਾਫੀ ਚਾਹਣਾ, ਤਕਰੀਬਨ 4 ਘੰਟੇ ਲੇਟ ਹੈ। ਆ ਸ਼ਾਮ ਦਾ ਵੇਲਾ ਘਰੇ ਰਹਿਣ ਦਾ ਹੁੰਦਾ ਤੇ ਮੈਂ ਸਾਰੀ ਲੀਡਰਸ਼ਿਪ ਨੂੰ ਕਹਿ ਰਿਹਾ ਸੀ ਕਿ ਇੰਨੇ ਪ੍ਰੋਗਰਾਮ ਨਹੀਂ ਬਣਾਉਣੇ ਚਾਹੀਦੇ, ਕਿਉਂਕਿ ਮੈਂ ਤਾਂ ਸਵੇਰ ਦਾ ਪਹਿਲੇ ਖੰਨੇ ਹਲਕੇ 'ਚ ਪੰਜਾਬ ਬਚਾਓ ਯਾਤਰਾ ਸੀ, ਉੱਥੋਂ ਨਿਕਲ ਕੇ ਘੱਟ ਤੋਂ ਘੱਟ 12-13 ਪ੍ਰੋਗਰਾਮਾਂ ਦੇ ਬਾਅਦ ਆਇਆ। ਇਹਦੇ ਬਾਅਦ ਮੈਂ ਦੋ ਤਿੰਨ ਪ੍ਰੋਗਰਾਮਾਂ ਤੇ ਹੋਰ ਜਾਣਾ। ਮੈਨੂੰ ਤਾਂ ਕੰਮ ਕਰਦੇ ਕਈ ਮਹੀਨੇ ਹੋ ਗਏ। ਮੈਨੂੰ ਯਾਦ ਹੈ, ਮੈਂ ਇੱਥੇ ਵੀ ਤੁਸੀਂ ਮੇਰੇ ਵੀਰ ਨੇ ਰੱਖਿਆ ਸੀ ਫੰਕਸ਼ਨ ਕਈ ਮਹੀਨੇ ਪਹਿਲੇ ਇੱਥੇ। ਦੇਖੋ, ਅੱਜ ਜੋ ਹਾਲਾਤ ਪੰਜਾਬ ਦੇ ਹੈ, ਮੈਂ ਬੇਨਤੀ ਕਰਦਾ ਕੈਮਰੇ ਵਾਲੇ ਥੋੜੇ ਥੱਲੇ ਹੋ, ਪਿੱਛੇ ਦੇਖ ਨਹੀਂ ਸਕਦੇ। ਸਾਰੇ ਹੀ ਥੱਲੇ ਹੋ, ਸਾਰੇ ਇੱਧਰ ਇੱਧਰ ਆ ਜਾਓ ਜਾਂ ਇੱਧਰਲੇ ਪਾਸੇ। ਪਿੱਛੇ ਕੋਈ ਫਾਇਦਾ ਨਹੀਂ ਜੇ ਸੰਗਤ ਹੀ ਨਹੀਂ ਜਿਨ੍ਹਾਂ ਵਾਸਤੇ ਆਏ ਆ। ਐ ਕੋਈ ਲੱਗਦਾ ਹੈ ਕਿ ਕੋਈ ਮੁੱਖ ਮੰਤਰੀ ਪੰਜਾਬ ਦਾ ਹੈ, ਕੋਈ ਸਰਕਾਰ ਪੰਜਾਬ ਦੀ ਹੈ? ਇੱਕ ਝੂਠ ਬੋਲ ਕੇ ਆਮ ਆਦਮੀ ਦੇ ਨਾਂ ਦੀ ਇੱਕ ਪਾਰਟੀ ਬਣਾ ਕੇ, ਝਾੜੂ ਦਾ ਸਿੰਬਲ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾ ਦਿੱਤਾ। ਇੰਨਾ ਝੂਠ ਬੋਲਿਆ ਕਿ ਲੋਕੀ ਸਮਝੇ ਪਤਾ ਨਹੀਂ ਕੀ ਹੈ। ਐ ਨਹੀਂ ਦੇਖਿਆ ਕਿ ਉਹਨਾਂ ਦਾ ਪਿਛੋਕੜ ਕੀ ਹੈ। ਪੰਜਾਬੀਆਂ ਨੇ ਵੋਟਾਂ ਪਾਉਣ ਤੋਂ ਆ ਵੀ ਨਹੀਂ ਦੇਖਿਆ ਕਿ ਉਮੀਦਵਾਰ ਕਿਹਨੂੰ ਪਾ ਰਹੇ ਆ, ਇਕੱਲੇ ਝਾੜੂ ਨੂੰ ਪਾ ਰਹੇ ਸੀ। ਐ ਨਹੀਂ ਪਤਾ ਹੀ ਥੱਲੇ ਉਮੀਦਵਾਰ ਕੌਣ ਹੈ। ਇੱਕ ਉਮੀਦਵਾਰ ਨੂੰ ਦੂਜੇ ਹਲਕੇ ਦੇ ਉਮੀਦਵਾਰ ਬਾਰੇ ਨਹੀਂ ਪਤਾ ਸੀ। ਉਹ ਤਾਂ ਜਦੋਂ ਜਿੱਤੇ ਤਾਂ ਇੱਕ ਦੂਜੇ ਨੂੰ ਦੱਸਣ ਲੱਗੇ, ਮੈਂ ਵੀ ਐਮਐਲਏ ਆਮ ਆਦਮੀ ਪਾਰਟੀ ਦਾ, ਚੰਗਾ ਤੂੰ ਵੀ ਬਣ ਗਿਆ। ਤੇ ਅੱਜ ਕਿੱਥੇ ਹੈ? ਸਾਰੇ ਗਾਇਬ ਆ, ਲੁੱਟਣ ਤੇ ਲੱਗੇ ਆ। ਅੱਜ ਨਸ਼ਾ ਘਰ ਘਰ ਹੈ। ਕਿਉਂ ਹੈ? ਕਿਉਂਕਿ ਇਹਨਾਂ ਦੇ ਲੀਡਰ ਤੇ ਐਮਐਲਏ ਮਹੀਨਾ ਲਈ ਬੈਠੇ ਆ ਸਮਗਲਰਾਂ ਤੋਂ ਤੇ ਪੁਲਿਸ ਨੂੰ ਕਿਹਾ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਅੱਜ ਗੁੰਡਾਗਰਦੀ ਦਾ ਰਾਜ। ਅੱਜ ਤੁਸੀਂ ਘਰੇ ਸ਼ਾਮ ਨੂੰ ਕੋਈ ਨਿਕਲ ਨਹੀਂ ਸਕਦਾ, ਜਿਹੜਾ ਆਉਂਦਾ ਕੋਈ ਚੇਨ ਖਿੱਚ ਲੈਂਦਾ, ਕੋਈ ਪਰਸ ਖਿੱਚ ਲੈਂਦਾ। ਸ਼ਰੇਆਮ ਡਕੈਤੀਆਂ ਹੋ ਰਹੀਆਂ, ਦੁਕਾਨਾਂ ਲੁੱਟੀ ਜਾ ਰਹੀਆਂ। ਮੁੱਖ ਮੰਤਰੀ ਦਾ ਨਾਂ ਹੀ ਨਹੀਂ ਪਤਾ ਨਹੀਂ ਕਿ ਸਵੇਰੇ ਅਖਬਾਰ 'ਚ ਪੜ੍ਹਦੇ ਆ ਕਿ ਕੇਜਰੀਵਾਲ ਦੇ ਮਗਰ ਮਗਰ ਕਿਤੇ ਅਸਾਮ 'ਚ ਫਿਰਦਾ, ਕਿਤੇ ਕਿੱਥੇ ਫਿਰਦਾ। ਤੁਸੀਂ ਇੰਨਾ ਹੀ ਦੱਸ ਦਿਓ, ਪਿਛਲੇ 2 ਸਾਲਾਂ 2.5 ਸਾਲ ਲੁਧਿਆਣੇ ਕਿੰਨੀ ਵਾਰ ਆਇਆ? ਉਦੋਂ ਤਾਂ ਕਹਿੰਦਾ ਸੀ ਕਿ ਮੈਂ ਆਮ ਆਦਮੀ ਦਾ ਮਿਨਿਸਟਰ ਮੁੱਖ ਮੰਤਰੀ ਬਣੂੰਗਾ, ਤੁਹਾਡੇ ਵਿੱਚ ਰਹੂੰਗਾ।
ਅੱਜ 2 ਸਾਲਾਂ 'ਚ ਕਿਸੇ ਵਿੱਚ ਨਹੀਂ ਰਿਹਾ। ਜਿਹੜੇ ਹਲਕੇ ਤੋਂ, ਧੂਰੀ ਹਲਕਾ ਜਿੱਥੋਂ ਇਲੈਕਸ਼ਨ ਜਿੱਤਿਆ, ਉੱਥੇ ਕੰਧਾਂ ਤੇ ਲੋਕਾਂ ਨੇ ਲਿਖਤਾ, ਕਿਤੇ ਵੋਟ ਨਾ ਪਾਇਓ ਝਾੜੂ ਨੂੰ। ਆਹ ਤਾਂ ਹਾਲਾਤ ਬਣੇ ਪਏ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਕਿਉਂ ਕਰਦੇ ਹਾਂ? ਆਪਣੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, ਉਹ ਤਜਰਬਾ ਕਰਦੇ ਹੀ ਨਹੀਂ। ਉਹਨਾਂ ਨੂੰ ਪਤਾ ਹੈ ਕਿ ਮੋਦੀ ਇਹ ਸਾਰਾ ਕੁਝ ਲੈ ਕੇ ਆਉਂਦਾ ਉਹਨਾਂ ਵਾਸਤੇ। ਆ ਝਾੜੂ ਵਾਲੇ ਵੀ ਗਏ ਸੀ ਝੂਠ ਬੋਲਣ, ਉੱਥੇ ਕਿਸੇ ਨੂੰ ਨਹੀਂ ਵਾੜਿਆ ਉਹਨਾਂ ਨੇ। ਤੇ ਆਪਾਂ ਤੁਹਾਡੀ ਆਪਣੀ ਪਾਰਟੀ ਹੈ, ਅਕਾਲੀ ਦਲ ਹੈ, ਤੁਹਾਡੇ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਆਵਾਜ਼ ਹੈ, ਕੌਮ ਦੀ ਆਵਾਜ਼ ਹੈ, ਪੰਥ ਦੀ ਆਵਾਜ਼ ਹੈ, ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਜੋ ਕੁਝ ਵੀ ਬਣਿਆ, ਜੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਮਿਲਣੀ ਸ਼ੁਰੂ ਹੋਈ ਹੈ ਤੇ ਬਾਦਲ ਸਾਹਿਬ, ਅਕਾਲੀ ਦਲ ਦੀ ਸਰਕਾਰ ਨੇ ਦਿੱਤੇ ਹੈ। ਜੇ ਤੁਹਾਡੇ 200 ਯੂਨਿਟ ਬਿਜਲੀ ਦੇ ਮਾਫ ਕੀਤੇ, ਬਾਦਲ ਸਾਹਿਬ ਨੇ ਕੀਤੇ ਹੈ। ਕਿਸਾਨੀ ਨੂੰ ਟਿਊਬਵੈੱਲਾਂ ਦੇ ਬਿੱਲ ਮਾਫ ਬਾਦਲ ਸਾਹਿਬ ਨੇ ਕੀਤੇ ਹੈ। ਐਸਸੀ ਪਰਿਵਾਰਾਂ ਨੂੰ ਪੜ੍ਹਾਈ ਮੁਫਤ ਕੀਤੀ, ਐਸਸੀ ਸਕਾਲਰਸ਼ਿਪ ਰਾਹੀਂ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਮੈਡੀਕਲ ਇੰਸ਼ੋਰੈਂਸ ਬਾਦਲ ਸਾਹਿਬ ਦਿੰਦੇ ਸੀ। ਵਪਾਰੀਆਂ ਨੂੰ ਸਹੂਲਤ ਸੀ। ਸ਼ਹਿਰ ਦੇ ਅੰਦਰ ਭਾਵੇਂ ਸੀਵਰੇਜ ਪਿਆ, ਭਾਵੇਂ ਗਲੀਆਂ ਬਣੀਆਂ, ਭਾਵੇਂ ਪੁਲ ਬਣੇ ਆ, ਭਾਵੇਂ ਪੂਰੇ ਪੰਜਾਬ ਸੜਕਾਂ ਬਣੀਆਂ, ਭਾਵੇਂ ਬਿਜਲੀ ਦੇ ਥਰਮਲ ਪਲਾਂਟ ਬਣੇ ਆ, ਭਾਵੇਂ ਏਅਰਪੋਰਟ ਬਣੇ ਆ, ਸਾਰੇ ਹੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਇੱਕ ਵੀ ਨਿਸ਼ਾਨੀ ਕਾਂਗਰਸ ਨੂੰ ਦੱਸ ਦਿਓ। ਆ ਝਾੜੂ ਵਾਲੇ ਤਾਂ ਕੁਝ ਕਰਨਾ ਹੀ ਕੀ ਸੀ, ਇੱਕ ਵੀ ਨਿਸ਼ਾਨੀ ਨਹੀਂ ਹੈ। ਆ ਆਉਂਦੇ ਆ ਦਿੱਲੀ ਵਾਲੀਆਂ ਪਾਰਟੀਆਂ। ਆ ਲੜਾਈ ਜਿਹੜੀ ਹੁਣ ਹੈ, ਇੱਕ ਪਾਸੇ ਪੰਜਾਬ ਹੈ, ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ। ਆ ਦਿੱਲੀ ਵਾਲੀਆਂ ਪਾਰਟੀਆਂ ਤਿੰਨ ਹੈ। ਆ ਬੀਜੇਪੀ ਪਾਰਟੀ ਆ, ਆ ਤਾਂ ਇੱਕ ਧਰਮ ਦੇ ਖਿਲਾਫ ਲੱਗੀ ਹੈ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ ਹੈ। 24 ਜਿਹੜੇ ਬਿਆਨ ਪ੍ਰਧਾਨ ਮੰਤਰੀ ਦੇ ਆ ਰਹੇ ਹੈ, ਸਹੀ ਮਾਇਨੇ ਤੇ ਪ੍ਰਧਾਨ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ ਜੇ ਬਿਆਨ ਦੇ ਰਹੇ ਸ਼ੁਰੂ ਕਰਤੇ ਹੈ, ਕਿਉਂਕਿ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਚਲੀ ਗਈ ਹੈ। ਜਿਹੜੇ ਹੁਣ ਕੇਜਰੀਵਾਲ ਹੈ, ਤੁਸੀਂ ਦੇਖ ਲਓ, ਆ ਜਿਹੜਾ ਸ਼ਰਾਬ ਦਾ ਘੁਟਾਲਾ ਹੋਇਆ, ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਹੋਇਆ। ਪਰ ਹੁਣ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਅਮਿਤ ਸ਼ਾਹ ਦੇ ਕੰਟਰੋਲ 'ਚ ਹੈ। ਉਹ ਤਾਂ ਅਮਿਤ ਸ਼ਾਹ ਨਾਲ ਹੋ ਗਈ ਸੰਧੀ। ਮੈਂ ਤੁਹਾਨੂੰ ਅੱਜ ਦੱਸਦਾ, ਪਾਰਲੀਮੈਂਟ ਇਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਪੰਜਾਬ ਬਣੂਗੀ, ਜਿਹਦੀ ਅਗਵਾਈ ਭਗਵੰਤ ਮਾਨ ਕਰੂਗਾ ਤੇ ਸਪੋਰਟ ਹੋਊਗੀ ਬੀਜੇਪੀ ਦੀ।
ਤੇ ਕਾਂਗਰਸ ਪਾਰਟੀ ਬਾਰੇ ਤੁਹਾਨੂੰ ਪਤਾ ਹੀ ਹੈ, ਮੈਨੂੰ ਲੱਗਦਾ ਅੱਧੀ ਤਾਂ ਗਾਇਬ ਹੀ ਹੋ ਗਈ। ਕੋਈ ਬੀਜੇਪੀ ਵਾਲੇ ਲੈ ਗਏ, ਕੋਈ ਝਾੜੂ ਵਾਲੇ ਲੈ ਗਏ, ਇੱਕ ਬੰਦਾ ਸਾਡੇ ਕੋਲ ਵੀ ਆ ਗਿਆ। ਰਹਿ ਕੀ ਗਈ ਹੈ ਕਾਂਗਰਸ? ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਪਣੇ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਖਾਲਸਾ ਜੀ ਨੂੰ ਪੁੱਛਣਾ ਚਾਹੁੰਦਾ, ਅੱਜ ਜਦੋਂ ਵੋਟਾਂ ਪੈਣੀਆਂ ਨਾ 1 ਜੂਨ ਨੂੰ, 1 ਜੂਨ ਕਿਹੜਾ ਦਿਨ ਹੈ? 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਹੁਕਮ ਦਿੱਤਾ ਸੀ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਨੂੰ ਹਮਲਾ ਕਰਨ ਦਾ। ਆ 1 ਜੂਨ ਹੈ। ਦੇਖੋ, ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ, ਉਹ ਵੋਟ ਦੀ ਰਾਜਨੀਤੀ ਕਰਦੀਆਂ, ਉਹਨਾਂ ਵਾਸਤੇ ਕਿਸ ਦੇਸ਼ ਭਾਵੇਂ ਇਕੱਠਾ ਰਹੇ ਨਾ ਕਰੇ, ਇੱਕ ਧਰਮ ਨੂੰ ਦੂਜੇ ਨਾਲ ਲੜਾਉਣਗੀਆਂ। ਕੱਲਾ ਅਕਾਲੀ ਦਲ ਹੈ ਜਿਹੜਾ ਸਾਰੇ ਲੋਕਾਂ ਨੂੰ ਇਕੱਠੇ ਰੱਖਣਾ ਚਾਹੁੰਦਾ ਹੈ। ਬਾਦਲ ਸਾਹਿਬ 22 ਸਾਲ ਮੁੱਖ ਮੰਤਰੀ ਰਹੇ। ਮੁਸਲਮਾਨ ਪਰਿਵਾਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਪਰਿਵਾਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਪਰਿਵਾਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਸੀ। ਕਿਤੇ ਇੱਥੇ ਕੋਈ ਦੰਗਾ ਫਸਾਦ ਹੋਣ ਦਿੱਤਾ? ਕਿਤੇ ਭਰਾਵਾਂ ਵਿੱਚ ਲੜਾਈ ਹੋਣ ਦਿੱਤੀ? ਇੱਥੇ ਅਮਨ ਸ਼ਾਂਤੀ ਹੁੰਦੀ ਸੀ। ਬਾਦਲ ਸਾਹਿਬ ਸਾਰੇ ਧਰਮਾਂ ਦੇ ਪਵਿੱਤਰ ਦਿਹਾੜੇ ਆਪ ਜਾ ਕੇ ਉੱਥੇ ਉਹਨਾਂ ਦੇ ਕੋਲੇ ਜਾ ਕੇ ਮਨਾਉਂਦੇ ਸੀ। ਇਹ ਜਿਹਾ ਮੁੱਖ ਮੰਤਰੀ ਚਾਹੀਦਾ ਤੇ ਇਹ ਜਿਹਾ ਹੀ ਪ੍ਰਧਾਨ ਮੰਤਰੀ ਚਾਹੀਦਾ ਹੈ। ਆ ਦੇਸ਼ ਸਾਰਿਆਂ ਦਾ ਹੈ। ਭਾਵੇਂ ਤੁਸੀਂ 2% ਹੋ, ਭਾਵੇਂ ਤੁਸੀਂ 70% ਹੋ, ਇਕੁਅਲ ਹੱਕ ਹੈ ਸਾਰਿਆਂ ਦਾ, ਆਪਣਾ ਦੇਸ਼ ਹੈ। ਇਸ ਕਰਕੇ ਪੰਜਾਬ ਵਿੱਚ ਅਸੀਂ ਨਫ਼ਰਤ ਨਹੀਂ ਫੈਲਣ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਦਿੰਦਾ। ਪੰਜਾਬ ਵਿੱਚ ਆਪਾਂ ਭਾਈਚਾਰਕ ਸਾਂਝ ਨਹੀਂ ਟੁੱਟਣ ਦੇਵਾਂਗੇ, ਆਹ ਸਾਡੀ ਗਰੰਟੀ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜੇ ਆਪਾਂ ਨਾ ਪੰਜਾਬ ਬਚਾਇਆ, ਆਪਣੀ ਅਗਲੀ ਪੀੜ੍ਹੀਆਂ ਆਪਾਂ ਨੂੰ ਕਸੂਰਵਾਰ ਸਮਝਣਗੀਆਂ। 10 ਸਾਲ ਤੁਹਾਡੇ ਖਰਾਬ ਹੋ ਗਏ, 5 ਸਾਲ ਕਾਂਗਰਸ ਨੂੰ ਵੋਟਾਂ ਪਾ ਕੇ ਤੇ 5 ਸਾਲ ਇਹਨਾਂ ਦੇ ਖਰਾਬ ਹੋ ਗਏ। ਇੱਕ ਨਿਸ਼ਾਨੀ ਨਹੀਂ ਤੁਸੀਂ ਦੱਸ ਸਕਦੇ ਆਹ ਹੋ ਰਿਹਾ, ਇੱਕ ਗਲੀ ਜਾਂ ਇੱਕ ਇੱਟ ਵੀ ਦੱਸ ਸਕਦੇ ਕਿ ਆਹ ਲੱਗਿਆ ਪਿਛਲੇ 10 ਸਾਲ। ਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ 'ਚ ਰੋਜ਼ ਹੀ ਤੁਸੀਂ ਦੇਖਦੇ ਸੀ ਨਵੀਆਂ ਚੀਜ਼ਾਂ ਬਣਦੀਆਂ, ਕਿਵੇਂ ਪੰਜਾਬ ਨੂੰ ਅਸੀਂ ਅੱਗੇ ਲੈ ਕੇ ਗਏ ਸੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਬਹੁਤ ਦੇਰ ਦੇ ਬੈਠੇ ਹੋ, ਪੰਜਾਬ ਨੂੰ ਬਚਾ ਲਈਏ। ਆਪਣੀ ਪਾਰਟੀ, ਆਪਣੀ ਖੇਤਰੀ ਪਾਰਟੀ, ਆਪਣੇ ਸੂਬੇ ਦੀ ਪਾਰਟੀ, ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਜਿਹਨੇ ਲੜਾਈ ਲੜੀ ਹੈ ਪੰਜਾਬੀਆਂ ਖਾਤਰ, ਖਾਲਸਾ ਪੰਥ ਵਾਸਤੇ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜੀ ਹੈ, ਉਸ ਪਾਰਟੀ ਨੂੰ ਤਕੜਾ ਕਰਕੇ ਵਾਪਸ ਲੈ ਕੇ ਆਈਏ, ਤਾਂ ਹੀ ਪੰਜਾਬ ਬਚੂਗਾ। ਨਹੀਂ ਤਾਂ ਆਪਾਂ ਫਿਰ ਤੋਂ ਪਛਤਾਉਂਦੇ ਰਹਾਂਗੇ। 10 ਸਾਲ ਟੱਪ ਕੇ ਹੋਰ 5 ਸਾਲ ਟੱਪ ਜਾਣੇ ਆ ਤੇ ਫਿਰ ਆਪਾਂ ਦੇਖੋਗੇ ਕਿ ਹਿੰਦੁਸਤਾਨ ਤੋਂ ਸਭ ਤੋਂ ਪਿਛੜਾ ਸੂਬਾ ਪੰਜਾਬ ਬਣ ਜਾਣਾ, ਜਿਹੜਾ ਸਭ ਤੋਂ ਇੱਕ ਨੰਬਰ ਤੇ ਸੀ। ਤੇ ਮੈਂ ਆਪਣੇ ਵੀਰ ਕੁਲਵਿੰਦਰ ਸ਼ਰਮਾ ਜੀ ਦਾ ਵਧਾਈ ਧੰਨਵਾਦ ਕਰਦਾ ਕਿ ਜਦੋਂ ਵੀ ਇੱਕ ਤਾਂ ਯਾਰ ਤੇਥੋਂ ਮਾਫੀ ਚਾਹੁੰਦਾ, ਤੇ ਪਤਾ ਨਹੀਂ ਤੇਰੀ ਹਿੰਮਤ ਕਿਵੇਂ, ਇੰਨੇ ਲੋਕੀ ਫਿਰ ਵੀ ਇੱਥੇ ਬੈਠੇ, ਤੇਰੇ ਪਿਆਰ ਇੰਨਾ।
ਤੇ ਪਰਨੀਤ, ਇਹਨਾਂ ਦੀ ਧਰਮ ਪਤਨੀ ਪਰਨੀਤ ਸ਼ਰਮਾ ਜੀ ਦਾ ਵੀ। ਦੇਖੋ, ਤੁਸੀਂ ਇਹਨਾਂ ਦੀ ਪਿਆਰ ਖਾਤਰ ਤੁਸੀਂ ਇੰਨਾ ਟਾਈਮ ਬੈਠੇ, ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਨਾ। ਕਿ 4 ਘੰਟੇ ਬਹਿਣਾ, ਮੈਂ ਤਾਂ ਨਾ ਬਹਿਵਾਂ, ਮੈਂ ਸਹੀ ਦੱਸਾਂ, ਬੜਾ ਔਖਾ ਹੈ ਇਹ ਜਿਹੜਾ ਕੰਮ। ਪਰ ਮੈਨੂੰ ਬੜਾ ਸ਼ਰਮ ਆਉਂਦੀ ਸੀ ਜਦੋਂ ਮੈਂ ਟੱਪ ਰਿਹਾ ਸੀ ਕਿ ਵਿਚਾਰੇ ਲੋਕਾਂ ਨੂੰ ਕਿੰਨੀ ਦੇਰ ਦੇ ਅਸੀਂ ਬਿਠਾਈ ਬੈਠੇ ਆ। ਮੈਨੂੰ ਆਪ ਦਰਦ ਹੋ ਜਾਂਦਾ, ਮੈਨੂੰ ਗੁੱਸਾ ਚੜ੍ਹੀ ਜਾਂਦਾ ਸੀ ਆਪਣੇ ਲੀਡਰਾਂ ਤੇ ਕਿ ਘੱਟ ਤੋਂ ਘੱਟ ਪ੍ਰੋਗਰਾਮ ਘਟਾ ਲੈਣੇ ਸੀ। ਤੇ ਮੈਂ ਅੱਗੇ ਤੋਂ ਕਿਹਾ, ਮੈਂ ਪ੍ਰੋਗਰਾਮ ਮੈਂ ਅਪਰੂਵ ਕਰਿਆ ਕਰੂੰਗਾ, ਕਿਉਂਕਿ ਆਹ ਬੇਇਨਸਾਫੀ ਹੈ, ਸਹੀ ਮਾਇਨੇ ਤੇ ਬੇਇਨਸਾਫੀ ਹੈ ਕਿ ਲੋਕਾਂ ਨੂੰ ਆਪਣੇ ਘਰਾਂ ਚੋਂ ਇੰਨੀ ਦੇਰ ਦੇ। ਦੇਖੋ, ਮੈਂ ਫਿਰ ਤੋਂ ਮਾਫੀ ਚਾਹੁੰਦਾ। ਮੈਂ ਇੱਕੋ ਹੀ ਬੇਨਤੀ ਕਰਦਾ, ਇੱਕ ਨੇਕ ਇਨਸਾਨ ਹੈ ਰਣਜੀਤ ਢਿੱਲੋਂ, ਸ਼ਰੀਫ ਇਨਸਾਨ ਹੈ। ਦੂਜੇ ਪਾਸੇ ਦੇਖ ਲਓ, ਆਹ ਜਿਹੜਾ ਹੈਗਾ ਕੀ ਇਹ ਨਾਮ ਉਹਦਾ, ਇੱਕ ਬਿੱਟੂ, ਪੱਪੀ ਤੇ ਤੀਜਾ ਕਿਹੜਾ? ਇੱਕ ਗੱਪੀ ਆਇਆ ਉੱਥੋਂ ਸਾਡੇ ਫਰੀਦਕੋਟ ਤੋਂ, ਲੁਧਿਆਣੇ ਵਾਲੇ। ਫਿਰ ਤੁਸੀਂ ਕਹੋਗੇ ਕਿ ਆਮ ਆਦਮੀ ਪਾਰਟੀ ਝਾੜੂ ਨੂੰ ਵੋਟਾਂ ਪਈਆਂ ਤੇ ਅਸੀਂ ਪਛਤਾਉਣੇ ਆ, ਤੇ ਇੱਕ ਹੋਰ ਐਮਪੀ ਬਣਾ ਕੇ ਨਾ ਪਛਤਾਇਓ ਕਿ ਹੈ ਜੇ ਗੱਪੀ, ਪੱਪੀ, ਟੱਪੀ ਸਾਰੇ ਬਣਾ ਦੋਗੇ। ਆਹ ਦੇਖੋ, ਤੁਹਾਡੇ ਲੁਧਿਆਣੇ ਦਾ ਇੱਥੋਂ ਐਮਸੀ ਵੀ ਰਿਹਾ, ਇੱਥੋਂ ਐਮਐਲਏ ਵੀ ਰਿਹਾ, ਤੇ ਮੈਨੂੰ ਯਾਦ ਹੈ ਇਹਦਾ ਹਲਕਾ ਈਸਟ ਹਲਕਾ ਹੈ, ਕਿੰਨਾ ਬੁਰਾ ਹਾਲ ਸੀ ਉੱਥੇ। ਉੱਥੇ ਮੈਨੂੰ ਲੱਗਦਾ ਗਲੀ ਵੀ ਹੈ ਨਹੀਂ ਸੀ, ਸੀਵਰੇਜ ਵੀ ਹੈ ਨਹੀਂ ਸੀ, ਪਾਣੀ ਵੀ ਹੈ ਨਹੀਂ ਸੀ, ਸਕੂਲ ਵੀ ਹੈ ਨਹੀਂ ਸੀ। ਤੇ ਸਰਕਾਰ ਇਹਨਾਂ ਨਾਲ ਬਹੁਤ ਭਰਾਵਾਂ ਵਾਂਗੂ ਪਿਆਰ ਹੈ। ਮੈਨੂੰ ਕਹਿਣ ਲੱਗਿਆ ਜੀ ਕਿ ਮੇਰੀ ਆਹ ਹਾਲਤ ਹੈ। ਮੈਂ ਅਫਸਰਾਂ ਨੂੰ ਕਿਹਾ ਕਿ ਇਹਨਾਂ ਨਾਲ ਜਾਓ, ਦੇਖ ਲਓ ਚਾਹੀਦਾ ਕੀ ਹੈ। ਇੱਕ ਲਿਸਟ ਬਣਾ ਕੇ ਆ ਗਏ, 300 ਕਰੋੜ ਰੁਪਇਆ ਕਹਿੰਦਾ ਲੱਗੂਗਾ। ਮੈਂ ਕਿਹਾ 300 ਛੋੜੋ, 400 ਕਰੋੜ ਰੁਪਇਆ ਦੇ ਕੇ ਭੇਜਿਆ ਇਹਨਾਂ ਨੂੰ, ਪੁੱਛੋ। ਦੇਖੋ, ਆਪ ਇੱਥੋਂ ਦੇ ਰਹਿਣ ਵਾਲੇ ਹੈ, ਇਹਨਾਂ ਪਿੰਡਾਂ 'ਚ, ਇਹਨਾਂ ਸ਼ਹਿਰ 'ਚ ਰਹਿਣ ਵਾਲੇ ਹੈ, ਇੱਥੋਂ ਦੇ ਜੰਮੇ ਪਲੇ ਹੈ, ਇਹਨਾਂ ਦਾ ਦਰਦ ਹੈ ਤੁਹਾਡੇ ਨਾਲ। ਆ ਨਾ ਬਿੱਟੂ, ਨਾ ਪੱਪੀ, ਨਾ ਦੂਜਿਆਂ ਦਾ ਕੋਈ ਨਹੀਂ। ਆ ਸਾਰੇ ਬਿੱਟੂ ਨੇ ਆਪ ਕਿਤੇ ਤੁਰ ਜਾਣਾ, ਹੁਣ ਇਹ ਨਹੀਂ ਪਤਾ ਬੀਜੇਪੀ ਦੇ ਬਾਅਦ ਕਿੱਥੇ ਜਾਊਗਾ। ਤੇ ਜਿਹੜਾ ਹੈਗਾ ਆਪਣਾ ਆ ਜਿਹੜਾ ਵੜਿੰਗ ਹੈਗਾ, ਆ ਤਾਂ ਭਗਵੰਤ ਮਾਨ ਨੇ ਇਹਦੀ ਗਰਦਨ ਫੜੀ ਬੈਠਾ ਹੈ। ਆ ਮੰਤਰੀ ਬਣਿਆ 2 ਮਹੀਨੇ ਵਾਸਤੇ, ਇਹਨੇ ਸਾਰੀਆਂ ਬੱਸਾਂ, 1000 ਬੱਸ ਰਾਜਸਥਾਨ ਤੋਂ ਘੱਟ ਤੋਂ ਘੱਟ 50 ਕਰੋੜ ਤੋਂ ਵੱਧ ਦਾ ਘਪਲਾ ਕਰ ਲਿਆ। ਤੇ ਜਦੋਂ ਬੋਲਦਾ ਤਾਂ ਭਗਵੰਤ ਮਾਨ ਕਹਿੰਦਾ, "ਆ ਫਾਈਲ ਮੇਰੇ ਕੋਲੇ ਪਈ ਹੈ," ਫਿਰ ਚੁੱਪ ਕਰ ਦਿੰਦਾ। ਮੈਨੂੰ ਤਾਂ ਡਰ ਹੈ ਰਾਹ 'ਚ ਨਾ ਕਿਤੇ ਨੂੰ ਕਹਿ ਦੇਣ ਕਿ ਜੇ ਤੂੰ ਹੁਣ ਜਲਸੇ ਕੀਤੇ, ਤੇਰੀ ਫਾਈਲ ਫਿਰ ਤੋਂ ਖੋਲ੍ਹ ਲੂੰਗਾ। ਇੰਨੇ ਡਰਪੋਕ ਹੈ ਬੰਦੇ ਆ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸਾਹਿਬ ਪ੍ਰਧਾਨ ਸਾਹਿਬ ਸਰਦਾਰ।